ਇਸ ਸਮੇਂ ਅਸੀਂ ਫਿਰੋਜ਼ਪੁਰ ਯਾਨੀ ਕਿ ਭਾਰਤ ਦੇ ਆਖਰੀ ਪਿੰਡ ਬਸਤੀ ਰਾਮ ਸਿੰਘ ਦੇ ਵਿੱਚ ਮੌਜੂਦ ਹਾਂ। ਤੁਸੀਂ ਮੇਰੇ ਮਗਰ ਦੇਖ ਸਕਦੇ ਹੋ, ਇਹ ਭਾਰਤ ਤੇ ਪਾਕਿਸਤਾਨ ਦੀ ਸਰਹੱਦ ਆ, ਸਾਹਮਣੇ ਡਿਫੈਂਸ ਲਾਈਨ ਆ ਤੇ ਇਹ ਜੋ ਪੂਰਾ ਪਾਣੀ ਆ ਰਿਹਾ ਹਰੀਕੇ ਹੈੱਡ ਤੋਂ ਆ ਰਿਹਾ ਹੈ। ਦੇਖ ਸਕਦੇ ਹੋ ਕਿ ਕਿਵੇਂ ਭਾਰਤ ਚੋਂ ਪਾਕਿਸਤਾਨ ਦੇ ਵੱਲੇ ਪਾਣੀ ਦਾਖਲ ਹੋ ਰਿਹਾ ਹੈ। ਤੇ ਜੋ ਸਾਹਮਣੇ ਇਹ ਤੁਹਾਨੂੰ ਨਜ਼ਰ ਆ ਰਿਹਾ ਹੋਣਾ, ਇਹ ਤਾਰ ਲੱਗੀ ਹੋਈ ਆ, ਇਹ ਡਿਫੈਂਸ ਲਾਈਨ ਆ, ਯਾਨੀ ਕਿ ਇਹ ਜੋ ਬਾਰਡਰ ਇਸ ਤੋਂ ਅੱਗੇ ਰਹਿ ਜਾਂਦਾ ਹੈ, ਉਸ ਤੋਂ ਤਕਰੀਬਨ 100, 125 ਮੀਟਰ ਉਰੇ ਡਿਫੈਂਸ ਲਾਈਨ ਲੱਗੀ ਹੋਈ ਹੈ। ਤੇ ਇਹ ਸਾਰਾ ਪਾਣੀ ਹੈ ਜੋ ਪੰਜਾਬ ਵਾਲੇ ਪਾਸਿਓਂ ਯਾਨੀ ਕਿ ਭਾਰਤ ਵਾਲੇ ਪਾਸਿਓਂ ਪਾਕਿਸਤਾਨ ਨੂੰ ਜਾ ਰਿਹਾ ਹੈ। ਤੇ ਜਿਹੜੇ ਕਿਸਾਨਾਂ ਦੀ ਜ਼ਮੀਨ ਲਾਈਨ ਤੋਂ ਪਰਲੇ ਪਾਸੇ ਆ ਜਾਂ ਲਾਈਨ ਦੇ ਬਿਲਕੁਲ ਨਾਲ ਆ, ਉਹ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਦੇ ਨੇ। ਇਸ ਸਮੇਂ ਜੋ ਇੱਥੇ ਕਿਸਾਨ ਨੇ ਜਾਂ ਪਿੰਡ ਵਾਸੀ ਨੇ, ਉਹਨਾਂ ਦਾ ਕਹਿਣਾ ਹੈ ਕਿ ਜਦੋਂ ਹੜ੍ਹ ਵਰਗੇ ਹਾਲਾਤ ਬਣਦੇ ਨੇ ਜਾਂ ਜਦੋਂ ਕਿ ਜ਼ਿਆਦਾ ਪਾਣੀ ਆ ਜਾਂਦਾ ਹੈ, ਤਾਂ ਇਹ ਜੋ ਡਿਫੈਂਸ ਲਾਈਨ ਬਣੀ ਹੋਈ ਆ, ਜੋ ਕਨਿਆਲੀ ਤਾਰ ਲੱਗੀ ਹੋਈ ਆ, ਜੋ ਪਿੱਛੋਂ ਕੇਲੀ ਆਉਂਦੀ ਆ, ਉਹ ਇੱਥੇ ਫਸ ਜਾਂਦੀ, ਜਿਸ ਦੇ ਕਾਰਨ ਪਿੱਛੇ ਪਾਣੀ ਵੱਧ ਜਾਂਦਾ ਹੈ। ਤਾਂ ਪਿੰਡ ਵਾਸੀਆਂ ਦੀ ਇਹ ਮੰਗ ਵੀ ਹੈਗੀ ਹੈ ਕਿ ਜਿੰਨਾ ਇਹ ਜਗ੍ਹਾ ਹੈਗੀ ਆ ਕੋਈ ਸਤਲੁਜ ਵਾਲੀ ਤੇ ਜਿੱਥੇ ਤੱਕ ਇਹਦੀ ਮਾਰ ਪੈਂਦੀ ਆ, ਉੱਥੇ ਡਿਫੈਂਸ ਲਾਈਨ ਦੇ ਨਾਲ ਕੁਝ ਅਜਿਹਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਕਿ ਕਦੇ ਇੱਥੇ ਕੇਲੀ ਨਾ ਫਸੇ ਤੇ ਇਹ ਕੇਲੀ ਸਿੱਧੀ ਅੱਗੇ ਲੰਘ ਜਾਵੇ ਤੇ ਇੱਥੇ ਪਾਣੀ ਨਾ ਖੜੇ। ਤਾਂ ਤਕਰੀਬਨ ਇਸ ਪਿੰਡ ਦੀ ਜ਼ਮੀਨ ਜੋ ਪਰਲੇ ਪਾਸੇ ਹੈਗੀ ਆ, ਇੱਥੋਂ ਦੇ ਕਿਸਾਨ ਆਪਣੀ ਖੇਤੀ ਕਰਨ ਦੇ ਲਈ ਉੱਧਰ ਚੱਲਦੇ ਨੇ। ਜਦੋਂ 2023 ਦੇ ਵਿੱਚ ਹੜ੍ਹ ਆਏ ਸੀ ਤਾਂ ਉਦੋਂ ਵੀ ਇੱਥੋਂ ਦੇ ਕਿਸਾਨਾਂ ਦੀ ਜ਼ਮੀਨ ਦੇ ਵਿੱਚ ਪਾਣੀ ਖੜ ਗਿਆ ਸੀ ਤੇ ਕਾਫੀ ਮਿੱਟੀ ਵੀ ਇਕੱਠੀ ਹੋ ਗਈ ਸੀ। ਤਕਰੀਬਨ 1 ਮਹੀਨਾ ਲਾ ਕੇ ਉਹਨਾਂ ਨੇ ਇੱਥੋਂ ਮਿੱਟੀ ਕੱਢੀ ਸੀ, ਪਰ ਇੱਕ ਵਾਰ ਫਿਰ ਇੱਥੇ ਹਾਲਾਤ ਉਹ ਬਣਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਉਹ ਆਖਰੀ ਪਿੰਡ ਨੇ ਪੰਜਾਬ ਦੇ ਜਾਂ ਭਾਰਤ ਦੇ ਜਿੱਥੇ ਇਸ ਸਮੇਂ ਹੜ੍ਹ ਦੀ ਮਾਰ ਹੈਗੀ ਆ ਤੇ ਇੱਥੋਂ ਦੇ ਕਿਸਾਨ ਮਸਾਂ ਕੋਈ ਆਪਣਾ ਗੁਜ਼ਾਰੇ ਜੋਗੀ ਇੱਥੇ ਖੇਤੀ ਕਰਦੇ ਨੇ, ਪਰ ਜਿਵੇਂ ਹੜ੍ਹ ਆਉਂਦੇ ਨੇ ਤਾਂ ਇਹਨਾਂ ਸਭ ਕੁਝ ਫਿਰ ਤਬਾਹ ਹੋ ਜਾਂਦਾ ਹੈ। ਤਾਂ ਇਸ ਤੋਂ ਮਗਰ ਵੀ ਇਸੇ ਤਰੀਕੇ ਨਾਲ ਸਤਲੁਜ ਦੇ ਨਾਲ ਜੋ ਬਿਆਸ ਆ ਕੇ ਇਕੱਠੇ ਮਿਲਦੇ ਨੇ ਹਰੀਕੇ ਪੱਤਣ ਦੇ ਉੱਪਰ, ਤੇ ਉਸ ਤੋਂ ਬਾਅਦ ਇਹ ਪੂਰਾ ਪਾਣੀ ਫੈਲ ਜਾਂਦਾ ਹੈ। ਜਿਸ ਪਾਸੇ ਅਸੀਂ ਖੜੇ ਹਾਂ, ਇਹ ਚੜ੍ਹਦੇ ਵਾਲਾ ਪਾਸਾ ਹੈ ਤੇ ਉਧਰਲੇ ਪਾਸੇ ਛਿਪਦੇ ਵਾਲਾ ਪਾਸਾ ਹੈ, ਤਾਂ ਹੀ ਪਾਣੀ ਉਧਰ ਨੂੰ ਜਾ ਰਿਹਾ ਹੈ।